ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੀ ਪਸ਼ਮੀਨੇ ਦੀ ਕਲੈਕਸ਼ਨ। ਆਲ ਓਵਰ ਸੂਟ ਹੋਣਗੇ, ਵਿਦਆਊਟ ਦੁਪੱਟਾ ਸੂਟ ਨੇ, ਬਹੁਤ ਹੀ ਪਿਆਰੇ ਪਿਆਰੇ ਸੂਟ ਨੇ, ਠੀਕ ਹੈ ਜੀ। ਤੇ ਇਹਨਾਂ ਪਿਆਰੇ ਪਿਆਰੇ ਸੂਟਾਂ ਨੂੰ ਦੇਖਣ ਵਾਸਤੇ ਤੁਸੀਂ ਕਰਨਾ ਕੀ ਹੈ? ਤੁਸੀਂ ਲੈਣਾ ਇੱਕ ਸਕਰੀਨਸ਼ਾਟ, ਭੇਜਣਾ ਸਾਡੇ WhatsApp number ਤੇ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, Google Pay, PhonePe ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਪਿਆਰੇ ਪਿਆਰੇ ਸੂਟ ਬਿਨਾਂ ਟਾਈਮ ਵੇਸਟ ਕੀਤੇ ਆ, ਠੀਕ ਹੈ। ਹਲੋ ਜੀ, ਬਹੁਤ ਪਿਆਰੇ ਪ੍ਰਿੰਟ ਹੋਣਗੇ। ਹੈਲੋ ਜੀ, ਹੈਲੋ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਹੈਲੋ, ਇਹ ਮੈਨੂੰ ਲੱਗਦਾ ਸ਼ੰਕਰ ਪ੍ਰਿੰਟ ਆ। ਹਾਂਜੀ, ਸ਼ੰਕਰ ਦੇ ਸੂਟ ਨੇ, ਸ਼ੰਕਰ ਬ੍ਰਾਂਡ ਦੇ। ਹੈਲੋ ਜੀ, ਇਹ ਆਏਗਾ ਇਹਦਾ ਪ੍ਰਿੰਟ। ਮੈਂ ਤੁਹਾਨੂੰ ਅੱਡੇ ਰੋਖ ਨਹੀਂ ਦਿਖਾਉਂਗੀ, ਇਸ ਤਰ੍ਹਾਂ ਦਿਖਾਉਂਗੀ, ਠੀਕ ਹੈ। ਇਦਾਂ ਬਣੇਗਾ ਇਹ ਸੂਟ, ਇਸ ਤਰ੍ਹਾਂ, ਹਨਾ। ਔਰ ਲੁੱਕ ਦੇਖਿਓ ਤੁਸੀਂ, ਹਨਾ, ਕਿ ਸੂਟ ਦੀ ਲੁੱਕ ਕਿੰਨੀ ਪਿਆਰੀ ਆਏਗੀ। ਉਹਦਾ ਪ੍ਰਿੰਟ ਇਹ ਮਤਲਬ ਬ੍ਰਾਈਡਲ, ਬ੍ਰਾਈਡ ਐਂਡ ਗਰੂਮ ਦੋਨੋਂ ਨੇ, ਠੀਕ ਹੈ। ਕੁਛ ਇਸ ਤਰ੍ਹਾਂ ਦਾ ਹੀ ਦਿਖ ਰਿਹਾ ਤੇ ਰਾਜਾ ਰਾਣੀ ਨਹੀਂ ਹੈ, ਬਹੁਤ ਸੋਹਣੇ ਜਿਹੇ ਪੀਸ ਨੇ, ਠੀਕ ਹੈ। ਰਾਜਾ ਰਾਣੀ ਵਾਲੇ ਨੇ ਡਿਜ਼ਾਈਨ, ਦੂਸਰਾ ਡਿਜ਼ਾਈਨ ਆਊਗਾ ਬੜਾ ਪਿਆਰਾ ਜਿਹਾ, ਠੀਕ ਹੈ। ਤੇ ਹੈਲੋ ਜੀ, ਓਕੇ, ਸ਼ੰਕਰ ਦੇ, ਹਾਂ, ਸ਼ੰਕਰ ਦੀ ਹੀ ਮਿਲ ਦੇ ਡਿਜ਼ਾਈਨ ਆ ਇਹ ਤੇ ਪਸ਼ਮੀਨੇ ਦਾ ਡਿਜ਼ਾਈਨ ਆਊਗਾ। ਆਲ ਓਵਰ ਸੂਟ ਹੋਏਗਾ ਵਿਦਆਊਟ ਦੁਪੱਟਾ, ਠੀਕ ਹੈ। ਪ੍ਰਿੰਟ ਤੁਸੀਂ ਚੈੱਕ ਕਰ ਲਿਆ, ਸ਼ੰਕਰ ਬ੍ਰਾਂਡ ਦਾ ਪ੍ਰਿੰਟ ਆ, ਬਹੁਤ ਪਿਆਰਾ ਜਿਹਾ, ਠੀਕ ਹੈ। ਔਰ ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਪੰਜ ਮੀਟਰ ਕੱਟ ਆਏਗੀ, ਵਿਦਆਊਟ ਦੁਪੱਟਾ ਸੂਟ ਹੋਏਗਾ। ਪ੍ਰਾਈਸ ਲੱਗੇਗਾ ਜੀ ਇਹਦਾ ਓਨਲੀ ਔਨ ਅੱਠ ਸੌ ਰੁਪਿਆ, ਠੀਕ ਹੈ। ਅੱਠ ਸੌ ਰੁਪਿਆ ਸੂਟ ਦਾ ਪ੍ਰਾਈਸ ਹੋਏਗਾ। ਹਾਂਜੀ, ਅੱਠ ਸੌ ਰੁਪਏ ਪ੍ਰਾਈਸ ਹੋਏਗਾ। ਨੈਕਸਟ ਪ੍ਰਿੰਟ ਇਹਦਾ ਬਹੁਤ ਹੀ ਸ਼ਾਨਦਾਰ ਆ। ਮਤਲਬ ਸਾਰੇ ਪ੍ਰਿੰਟ ਇੱਕ ਦੂਜੇ ਨਾਲੋਂ ਅਲੱਗ ਆਉਣਗੇ, ਕਲਰ ਤੇ ਅਲੱਗ ਆਉਣਗੇ ਹੀ ਆਉਣਗੇ, ਪ੍ਰਿੰਟ ਵੀ ਇੱਕ ਦੂਸਰੇ ਨਾਲੋਂ ਤੁਹਾਨੂੰ ਅਲੱਗ-ਅਲੱਗ ਮਿਲਣਗੇ। ਲਓ ਜੀ, ਦੂਜਾ ਪ੍ਰਿੰਟ ਆ ਗਿਆ ਇਹ ਵਾਲਾ, ਠੀਕ ਹੈ। ਕਲਰ ਵੀ ਬਹੁਤ ਸ਼ਾਨਦਾਰ ਆ, ਪ੍ਰਿੰਟ ਵੀ ਬਹੁਤ ਸ਼ਾਨਦਾਰ ਆ ਤੇ ਕੱਪੜਾ ਵੀ ਪਿਓਰ ਵੂਲ ਦਾ ਹੋਏਗਾ, ਪਸ਼ਮੀਨੇ ਦਾ ਹੀ, ਠੀਕ ਹੈ। ਵੂਲ ਪਸ਼ਮੀਨਾ ਜਿਹਨੂੰ ਆਪਾਂ ਕਹਿ ਦਿੰਨੇ, ਬਹੁਤ ਸੋਹਣਾ ਜਿਹਾ ਕੱਪੜਾ ਹੋਊਗਾ, ਗਰਮ ਨਿੱਘਾ ਨਿੱਘਾ ਤੇ ਸ਼ੰਕਰ ਬ੍ਰਾਂਡ ਦਾ ਕੱਪੜਾ ਹੋਊਗਾ। ਪ੍ਰਾਈਸ ਲੱਗੇਗਾ ਜੀ ਅੱਠ ਸੌ ਰੁਪਇਆ। ਨੈਕਸਟ ਆ ਗਿਆ ਜੀ ਆਪਣੇ ਕੋਲ ਇਹਦੇ ਵਿੱਚ ਕਲਰ। ਹਲੋ ਜੀ, ਹਰ ਕਲਰ ਪ੍ਰਿੰਟ ਅਲੱਗ-ਅਲੱਗ ਹੀ ਆ ਰਿਹਾ। ਹਲੋ ਜੀ, ਇਹ ਵੀ ਕਲਰ ਬਹੁਤ ਸੋਹਣਾ ਆ ਗਿਆ। ਨਾ ਇਹ ਰੈੱਡ ਆ, ਨਾ ਮੈਰੂਨ ਆ, ਨਾ ਗਾਜਰੀ ਆ, ਬਹੁਤ ਸੋਹਣਾ ਜਿਹਾ ਕਲਰ ਆਊਗਾ। ਮਤਲਬ ਨਿੱਘੇ ਨਿੱਘੇ ਕਲਰ, ਬਹੁਤ ਸੋਹਣੇ ਪਿਆਰੇ ਕਲਰ ਨੇ ਔਰ ਪ੍ਰਿੰਟ ਵੀ ਸ਼ਾਨਦਾਰ ਆਉਣਗੇ, ਕਲਰ ਵੀ ਸੋਹਣੇ ਆਉਣਗੇ। ਹਲੋ ਜੀ, ਠੀਕ ਹੈ। ਤੇ ਪ੍ਰਾਈਸ ਲੱਗੇਗਾ ਜੀ ਅੱਠ ਸੌ ਰੁਪਿਆ। ਨੈਕਸਟ ਕਲਰ ਆ ਗਿਆ ਜੀ ਮਸਟਰਡ ਕਲਰ।
ਠੀਕ ਹੈ, ਹਲੋ, ਮਸਟਰਡ ਕਲਰ ਆ ਗਿਆ। ਕਿਨਾਰੀ ਤੋਂ ਕਲਰ ਦਾ ਪਤਾ ਲੱਗੇ ਕਿ ਸੇਮ ਕਲਰ ਕਿਹੜਾ ਹੈ। ਹਲੋ, ਠੀਕ ਹੈ, ਹਲੋ, ਇਸ ਤਰ੍ਹਾਂ ਦਾ ਪ੍ਰਿੰਟ ਆਏਗਾ, ਬਹੁਤ ਹੀ ਸ਼ਾਨਦਾਰ ਜਿਹਾ। ਪ੍ਰਾਈਸ ਲੱਗੇਗਾ ਓਨਲੀ ਔਨ ਅੱਠ ਸੌ ਰੁਪਏ। ਠੀਕ ਹੈ ਜੀ, ਉਹ ਤੁਹਾਨੂੰ ਨਾਲ ਦੀ ਨਾਲ ਮੈਂ ਦੱਸ ਹੀ ਰਹੀ ਹਾਂ ਜਿਹੜਾ ਪ੍ਰਾਈਸ ਜਿੰਨਾ ਲੱਗੇਗਾ। ਲਓ ਜੀ, ਹੁਣ ਅਗਲੀ ਆ ਗਈ ਸ਼ੰਕਰ ਦੀ ਅਲਪਾਈਨ। ਠੀਕ ਹੈ, ਸ਼ੰਕਰ ਦੀ ਅਲਪਾਈਨ, ਮਤਲਬ ਇਹ ਵਜਨ ਵਿੱਚ ਵੀ ਥੋੜੀ ਦੂਸਰੀ ਅਲਪਾਈਨ ਨਾਲੋਂ ਹੈਵੀ ਆ ਤੇ ਬਾਕੀ ਇੱਥੇ ਬੁਰ ਦਾ ਤੇ ਫੁੱਲ ਗਾਰੰਟੀ ਆ ਕਿ ਇਹਦੇ ਤੇ ਬੁਰ ਨਹੀਂ ਆਉਣੀ, ਤੁਹਾਨੂੰ ਪਤਾ ਹੀ ਹੈ। ਔਰ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ, ਨਿੱਕਾ ਨਿੱਕਾ, ਠੀਕ ਹੈ, ਨਿੱਕਾ ਨਿੱਕਾ ਜਿਹਾ ਬਹੁਤ ਹੀ ਸੋਹਣਾ ਖੀਨ ਖਾਬ ਜਿਹਾ ਡਿਜ਼ਾਈਨ ਇਹਦਾ, ਚੀਨਾ ਮੀਨਾ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਕਲਰ ਬਹੁਤ ਸੋਹਣਾ, ਨਾ ਰੈੱਡ ਨਾ ਪਿੰਕ, ਬਹੁਤ ਸੋਹਣਾ ਜਿਹਾ ਕਲਰ ਹੈ। ਪ੍ਰਾਈਸ ਅੱਠ ਸੌ ਰੁਪਏ ਹੀ ਲੱਗੇਗਾ। ਲਓ ਜੀ, ਨੈਕਸਟ ਆ ਗਿਆ ਜੀ ਆਪਣੇ ਕੋਲ, ਇਹ ਵੀ ਅਲਪਾਈਨ ਆਊਗੀ, ਬਟ ਇਹ ਅੱਠ ਸੌ ਵਾਲਾ ਸੂਟ ਨਹੀਂ ਹੈ, ਇਹ ਤੁਹਾਨੂੰ ਪਊਗਾ ਸਾਢੇ ਛੇ ਸੌ ਦਾ। ਹਲੋ ਜੀ, ਠੀਕ ਹੈ, ਇਹ ਵੀ ਅਲਪਾਈਨ ਦਾ ਆਊਗਾ। ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਬਹੁਤ ਸ਼ਾਨਦਾਰ, ਵੱਡਾ ਵੱਡਾ ਪ੍ਰਿੰਟ ਆਊਗਾ। ਹਲੋ, ਇਸ ਤਰ੍ਹਾਂ, ਠੀਕ ਹੈ, ਇਹ ਸਾਢੇ ਛੇ ਸੌ ਚ ਪਊਗਾ। ਬੋਰ ਦੀ ਫੁੱਲ ਗਾਰੰਟੀ ਹੋਊਗੀ ਅਲਪਾਈਨ ਦੀ। ਦੇਖੋ, ਹਰ ਕਿਸੇ ਕੱਪੜੇ ਦੀ ਆਪਾਂ ਗਾਰੰਟੀ ਨਹੀਂ ਦੇ ਸਕਦੇ ਬੋਰ ਦੀ, ਪਰ ਇਹਦੇ ਬੋਰ ਨਹੀਂ ਆਏਗੀ ਇਹ ਵਾਲੇ ਸਟੱਫ ਤੇ। ਠੀਕ ਹੈ, ਇੰਨਾ ਸੋਹਣਾ ਪ੍ਰਿੰਟ ਆ, ਇਹ ਬਲੈਕ ਦੇ ਵਿੱਚ ਹੀ ਪ੍ਰਿੰਟ ਆਏਗਾ ਔਰ ਬਿਲਕੁਲ ਹੌਲਾ ਤੇ ਮੱਖਣ ਮਲਾਈ ਬੜਾ ਪਿਆਰਾ ਜਿਹਾ ਸਟੱਫ ਆਊਗਾ। ਪ੍ਰਿੰਟ ਵੀ ਸੋਹਣਾ ਹੈ, ਪੰਜ ਮੀਟਰ ਦੀ ਕੱਟ ਆਊਗੀ, ਵਿਦਆਊਟ ਦੁਪੱਟਾ ਸੂਟ ਹੋਊਗਾ ਇਹ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਪ੍ਰਿੰਟ ਮਿਲਣਗੇ, ਕਲਰ ਸੇਮ ਹੋਊਗਾ, ਬਲੈਕ ਔਰ ਪ੍ਰਿੰਟ ਤੇ, ਕਿਉਂਕਿ ਡਾਰਕ ਰੰਗ ਹਨਾ ਜ਼ਿਆਦਾ ਲੋਕੀ ਲਾਈਕ ਕਰਦੇ ਆ ਸਰਦੀਆਂ ਦੇ ਵਿੱਚ, ਤੇ ਖਾਸ ਕਰਕੇ ਬਲੈਕ ਤੇ ਲਾਈਕ ਕਰਦੇ ਹੀ ਕਰਦੇ ਆ। ਹਲੋ, ਠੀਕ ਹੈ, ਕਲਰ ਬਲੈਕ ਆ ਗਿਆ ਤੇ ਬਹੁਤ ਸੋਹਣਾ ਜਿਹਾ ਪ੍ਰਿੰਟ ਆ ਇਹ ਵੀ। ਲਓ ਜੀ, ਅਲਪਾਈਨ ਆਲ ਓਵਰ, ਕੱਟ ਪੂਰੀ ਆਊਗੀ, ਸੂਟ ਖੁੱਲਾ ਡੁੱਲਾ ਬਣੂਗਾ, ਜਿਹੜਾ ਮਰਜ਼ੀ ਬਣਾਵੇ। ਓਕੇ ਜੀ, ਨੈਕਸਟ ਆ ਗਿਆ ਜੀ ਇਹ ਵਾਲਾ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ। ਨੈਕਸਟ ਆ ਗਿਆ ਜੀ ਇਹ ਵਾਲਾ, ਠੀਕ ਹੈ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਕਲਰ ਉਹੀ ਬਲੈਕ ਹੀ ਆਊਗਾ, ਪਰ ਪ੍ਰਿੰਟ ਬਹੁਤ ਸ਼ਾਨਦਾਰ ਹੈ। ਇਹੋ ਜਿਹੇ ਪ੍ਰਿੰਟ ਬਹੁਤ ਹੀ ਘੱਟ ਆਉਂਦੇ ਆ ਤੇ ਬਹੁਤ ਹੀ ਜੈਨੂਅਲ ਜਿਹੇ ਲੋਕਾਂ ਨੂੰ ਵੀ ਪਸੰਦ ਆਉਂਦੇ, ਬਹੁਤ ਸੋਹਣੇ ਪ੍ਰਿੰਟ ਨੇ। ਠੀਕ ਹੈ ਜੀ, ਇਹ ਵੀ ਤੁਹਾਨੂੰ ਪਊਗਾ ਸਾਢੇ ਛੇ ਸੌ ਜੀ। ਨੈਕਸਟ ਆ ਗਿਆ ਜੀ ਆਪਣੇ ਕੋਲ, ਲੋ, ਇਹ ਕਲਰ ਬਹੁਤ ਸੋਹਣਾ, ਨਾ ਰੈੱਡ ਨਾ ਪਿੰਕ ਨਾ ਮੈਰੂਨ। ਲਓ ਜੀ, ਅਲਪਾਈਨ ਦਾ ਹੀ ਪ੍ਰਿੰਟ ਹੋਊਗਾ ਤੇ ਬਹੁਤ ਸੋਹਣਾ ਜਿਹਾ ਪ੍ਰਿੰਟ ਹੋਊਗਾ। ਓਕੇ ਜੀ, ਠੀਕ ਹੈ, ਪ੍ਰਿੰਟ ਚੈੱਕ ਕਰ ਲਓ ਕਿੰਨਾ ਪਿਆਰਾ ਪ੍ਰਿੰਟ ਹੈ। ਇਹਦੇ ਤੇ ਬੁਰ ਦੀ ਫੁੱਲ ਗਾਰੰਟੀ ਹੋਊਗੀ, ਪੰਜ ਮੀਟਰ ਦੀ ਕੱਟ ਹੋਊਗੀ ਸੂਟ ਦੀ।
ਨੈਕਸਟ ਆ ਗਿਆ ਜੀ ਆਪਣੇ ਕੋਲ ਅਲਪਾਈਨ ਦਾ ਸਾਢੇ ਪੰਜ ਸੌ ਰੁਪਏ ਵਾਲਾ ਸੂਟ, ਠੀਕ ਹੈ। ਇਹ ਤੁਹਾਨੂੰ ਸਾਢੇ ਪੰਜ ਸੌ ਚ ਅਲਪਾਈਨ ਮਿਲੇਗੀ। ਇੱਕੋ ਹੀ ਕਲਰ ਰਹਿ ਗਿਆ ਤੇ ਇੱਕੋ ਹੀ ਸੂਟ ਰਹਿ ਗਿਆ, ਠੀਕ ਹੈ। ਔਰ ਬਹੁਤ ਹੀ ਜ਼ਿਆਦਾ ਪਸੰਦ ਕੀਤੇ ਵਾਲੇ ਸੂਟ, ਆਪਣੇ ਰਿਵਿਊ ਵੀ ਬਹੁਤ ਸੋਹਣੇ ਆਏ ਔਰ ਆਪਣੇ ਆਰਡਰ ਵੀ ਬਹੁਤ ਸੋਹਣੇ ਆਏ। ਇਹ ਵਾਲਾ ਸੂਟ ਦਾ ਸਟਾਕ ਖਤਮ ਹੋ ਗਿਆ। ਅਗਰ ਤੁਸੀਂ ਮੈਸੇਜ ਕਰੋਗੇ, ਤੁਹਾਨੂੰ ਇਹਦੇ ਵਿੱਚ ਹੋਰ ਪ੍ਰਿੰਟ, ਹੋਰ ਕਲਰ ਚਾਹੀਦੇ ਨੇ ਤੇ ਜ਼ਰੂਰ ਲੈ ਕੇ ਆਵਾਂਗੇ, ਪਰ ਤੁਹਾਨੂੰ ਮੈਸੇਜ ਕਰਨਾ ਪੈਣਾ ਹੈ। ਮੈਸੇਜ ਜ਼ਰੂਰ ਕਰਿਓ, ਇਹ ਵਾਲੀ ਅਲਪਾਈਨ ਦੇ ਵਿੱਚ ਹੋਰ ਕਲਰ ਚਾਹੀਦੇ ਨੇ, ਠੀਕ ਹੈ, ਤੇ ਆਪਾਂ ਤੁਹਾਨੂੰ ਲਿਆ ਦੇਵਾਂਗੇ। ਓਕੇ ਜੀ। ਨੈਕਸਟ ਆ ਗਿਆ ਜੀ, ਇੱਕ ਸੂਟ ਹੋਰ ਆ ਗਿਆ। ਇਹ ਵੀ ਪਸ਼ਮੀਨੇ ਚ ਆਏਗਾ, ਸਾਢੇ ਪੰਜ ਸੌ ਦਾ ਸੂਟ ਹੈ, ਠੀਕ ਹੈ। ਬਟ ਇਹ ਕਿਸੇ ਬ੍ਰਾਂਡ ਦਾ ਨਹੀਂ ਹੈ, ਕਿਸੇ ਕੰਪਨੀ ਦਾ ਨਹੀਂ ਹੈ, ਲੋਕਲ ਪਸ਼ਮੀਨਾ ਦਾ ਸੂਟ ਹੈ। ਜਿਵੇਂ ਆਮ ਆਪਾਂ ਸ਼ਾਪ ਤੋਂ ਲੈਂਦੇ ਆ, ਉਵੇਂ ਦਾ ਸੂਟ ਆਊਗਾ। ਪਸ਼ਮੀਨਾ ਦਾ ਗਰਮ ਸੂਟ ਹੋਏਗਾ, ਡੇਲੀ ਵੀਅਰ ਪਾਉਣ ਵਾਸਤੇ। ਪ੍ਰਾਈਸ ਲੱਗੇਗਾ ਜੀ ਓਨਲੀ ਔਨ ਪੰਜ ਸੌ ਪੰਜਾਹ ਰੁਪਏ। ਤੇ ਸਾਡੇ ਅੱਜ ਦੇ ਸੂਟ ਸੀਗੇ, ਉਮੀਦ ਕਰਦੇ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।